ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ। ਕਲਾਸ ਨਗਰ ਆ ਤੇ ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਕੱਬਰ ਵੱਛਾ ਮੰਨ ਲਓ, ਇਹਦੇ ਆਂਢ ਗੁਆਂਢ ਸਰਾਂ ਵਾਲੀ, ਸਜਾਦੀ, ਇਹ ਪਿੰਡ ਸੱਜਣੋ ਨੇੜੇ ਨੇੜੇ ਆ ਜਾਂਦੇ ਆ। ਤੇ ਜੱਗਾ ਭਰਾ ਦਾ ਨਾਮ ਆ, ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਇਸ ਘਰੇ ਵੀ ਤੁਹਾਨੂੰ ਪਸ਼ੂ ਵਿਕਰੀ ਵਾਲੇ ਮਿਲਦੇ ਰਹਿੰਦੇ ਆ। 4, 5, 3 ਇਦਾਂ ਕਰਕੇ ਜਾਨਵਰ ਜਿਹੜੇ ਹਰ ਟਾਈਮ ਹੀ ਵੀਰ ਕੋਲੇ ਸੇਲ ਵਾਲੇ ਹੁੰਦੇ ਆ। ਅੱਜ ਤੁਹਾਨੂੰ ਤਿੰਨ ਝੋਟੀਆਂ ਮੱਝਾਂ ਵਿਖਾਉਣੀਆਂ ਸੱਜਣੋ, ਤੇ ਇਹ ਨੋਟ ਕਰ ਲਿਓ ਵੀ ਹੈ ਤਿੰਨੇ ਸੂਣ ਵਾਲੀਆਂ ਤੇ ਪਰ ਹੈ ਬੜੇ ਚੰਗੇ ਏਰੀਏ ਦੀਆਂ, ਕਿਉਂਕਿ ਚੰਗਾ ਏਰੀਆ ਇਸ ਕਰਕੇ ਕਿ ਉਸ ਸਾਈਡ ਤੋਂ ਜਿੱਥੋਂ ਵੀਰ ਮਾਲ ਲੈਂਦਾ, ਮਾਲ ਦੁੱਧ ਵਾਲਾ ਹੀ ਹੁੰਦਾ, ਤਕਰੀਬਨ ਚੰਗੀਆਂ ਮਈਆਂ ਨਿਕਲਦੀਆਂ। ਬਾਕੀ ਆਪਾਂ ਹਿਸਾਬ ਕਿਤਾਬ ਪੁੱਛ ਲੈਨੇ, ਜਿਹੜੀ ਪਸੰਦ ਆ ਜਾਂਦੀ ਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ। ਆਜੋ ਮਿਲਦੇ ਆ ਜੱਗੇ ਕਲਾਸ ਵਾਲੇ ਭਰਾ ਨੂੰ। ਜੱਗੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ?
ਬਸ ਠੀਕ ਆ ਵੀਰੇ, ਕਿਰਪਾ, ਚੜ੍ਹਦੀ ਕਲਾ, ਮਿਹਰ ਪੂਰੀ, ਵਾਹਿਗੁਰੂ ਦੀ ਕਿਰਪਾ ਪੂਰੀ।
ਚੜ੍ਹਦੀ ਕਲਾ? ਸ਼ੁਕਰ ਆ, ਵਾਹਿਗੁਰੂ ਮਿਹਰ ਹੀ ਰੱਖੇ ਹਨਾ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਰੱਖੇ।
ਹਾਂ, ਮਿਹਰ ਰੱਖੇ ਸਾਰਿਆਂ ਤੇ, ਚੜ੍ਹਦੀ ਕਲਾ ਰੱਖੇ।
ਤੇ ਜੱਗੇ ਆਪਣਾ ਇੱਥੋਂ ਦਾ ਪ੍ਰੋਪਰ ਐਡਰੈਸ ਤਾਂ ਦੱਸੀਏ ਭੈਣਾਂ ਭਰਾਵਾਂ ਨੂੰ।
ਆਪਣਾ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਸ਼ਹਿਰ ਵੀ ਆਪਾਂ ਨੂੰ, ਤੇ ਫਰੀਦਕੋਟ ਹਾਂ 8-9 ਕਿਲੋਮੀਟਰ ਹੋਊਗਾ।
ਹਾਂ ਹਾਂ, ਬਾਹਲੀ ਦੂਰ ਨਹੀਂਗਾ, ਨੇੜੇ ਹੀ ਆ ਮੁੱਦਕੀ।
ਹਾਂ ਮੁੱਦਕੀ। ਤੇ ਜਿਹੜੀਆਂ ਜੋੜੀਆਂ ਨਹਿਰਾਂ ਲੰਘਦੀਆਂ ਕਬਰ ਵੱਛੇ ਤੇ ਮਿਰਜਕੇ ਦੇ ਨਾਲ ਦੀ, ਕਲਾਸ ਪਿੰਡ ਆਪਣਾ ਉਹਦੇ ਉੱਤੇ ਆ ਪਿੰਡ।
ਓਕੇ, ਹਾਂਜੀ, ਵਾੜਾ ਭਾਈ ਕਾਲੀਆਂ ਨਹਿਰਾਂ, ਉਹਦੇ ਉੱਤੇ ਹੀ ਆ ਜਾਂਦਾ ਇਹ ਨਗਰ ਹਨਾ।
ਹਾਂ, ਵਾੜਾ ਭਾਈ ਵਾਲੀਆਂ ਜਿਹੜੀਆਂ ਲੰਘਦੀਆਂ ਕੱਲਾਂ ਵਾਲੇ। ਹਾਂ, ਤੇ ਫਿਰੋਜ਼ਪੁਰ ਆਪਾਂ ਨੂੰ 17-18 ਕਿਲੋਮੀਟਰ ਆ ਫਿਰੋਜ਼ਪੁਰ
ਤੇ ਸ਼ਹਿਰ ਜਿਹੜਾ ਆਪਣਾ ਫਿਰੋਜ਼ਪੁਰ ਮੇਨ, ਉਹ 17-18।
ਮੇਨ ਫਿਰੋਜ਼ਪੁਰ। ਹਾਂ, ਤੇ ਜਿੱਧਰੋਂ ਮਰਜ਼ੀ ਆਉਣਾ, ਜੇ ਫਰੀਦਕੋਟ ਆਉਣਾ ਇੱਧਰੋਂ ਵੀ 15-16 ਕਿਲੋਮੀਟਰ ਆਪਾਂ ਨੂੰ, ਸੈਂਟਰ 'ਚ ਵਿਚਾਲੇ ਆ ਆਪਾਂ।
ਓਕੇ, ਠੀਕ ਆ, ਸੈਂਟਰ 'ਚ ਹੀ ਆ ਗਏ। ਠੀਕ ਆ, ਤੇ ਆਪਣਾ ਨੰਬਰ ਜਿਹੜਾ ਲਾਈਏ ਵੀਡੀਓ ਤੇ?
ਹਾਂਜੀ, 95014 66937।
ਹਾਂਜੀ, ਇੱਕ ਵਾਰੀ ਕਰੀਏ ਰਿਪੀਟ ਹੋਰ।
ਹਾਂਜੀ, 9501466937।
ਤੇ ਆਪਣਾ ਵਪਾਰ ਦਾ ਕੰਮ ਆ।
ਹਾਂਜੀ, ਵਪਾਰ ਦਾ ਕੰਮ ਆ ਜੀ ਆਪਣਾ।
ਠੀਕ ਆ, ਤੇ ਵਪਾਰ ਦੇ ਨਾਲ ਨਾਲ ਹਨਾ ਫਿਰ ਆ ਛੋਟੂ ਨੂੰ ਵੀ ਪਾਈ ਜਾਣਾ ਚਾ, ਇਹ ਵੀ ਆਂਦਾ ਚੁੰਨੀ ਇਹਦੀ ਬੰਨਾਂਗੇ ਆਪਾਂ ਹਨਾ, ਕਿਉਂ ਪੁੱਤ?
ਹਾਂਜੀ, ਇਹ ਵੀ ਇਹ ਕੰਮ ਵਾਲੇ ਇੱਥੇ ਰਹਿਣਾ ਸਾਰੀ ਦਿਹਾੜੀ। ਹਾਂ
ਤੇ ਜੱਗੇ ਫਿਰ ਅੱਜ ਤਿੰਨ ਵਿਖਾ ਦਈਏ।
ਹਾਂਜੀ ਹਾਂਜੀ, ਤਿੰਨ ਵਿਖਾ ਦਈਏ। ਬਹੁਤ ਚੰਗੇ ਏਰੀਏ ਦੀਆਂ, ਬਹੁਤ ਇਹ ਵੱਡੇ ਸਭਰਾਵਾਂ ਤੋਂ ਲਈਆਂ ਆਪਾਂ ਸਾਰੀਆਂ, ਬਹੁਤ ਚੰਗੇ, ਜਦੋਂ ਦੁੱਧ ਪੂਰਾ ਨਿਕਲਦਾ ਜਿੱਥੇ, ਬਾਹਲਾ ਚੰਗਾ ਏਰੀਆ ਵੀਰੇ, ਨੀਲੀ ਦੀਆਂ ਮੱਝਾਂ।
ਠੀਕ ਆ, ਵੱਡੇ ਸਬਰਾ ਇਹ ਏਰੀਆ ਬਾਹਲਾ ਚੰਗਾ ਹਨਾ, ਵੀ ਮਈਆਂ ਦੁੱਧ ਵਾਲੀਆਂ ਤਕਰੀਬਨ ਹੀ ਕਰਮਾਂ ਵਾਲੀਆਂ ਚੰਗੇ ਦੁੱਧ ਤੇ ਚੱਲਦੀਆਂ।
ਹਾਂ ਹਾਂਜੀ ਹਾਂਜੀ
ਤੇ ਜੱਗੇ ਆ ਮੈਂਹ ਦੀ ਗੱਲ ਕਰੀਏ ਝੋਟੀ ਦੀ, ਕਿਹੜਾ ਸੂਆ ਦੱਸਿਆ ਦੇ ਮਾਲਕਾਂ ਨੇ?
ਹਾਂਜੀ, ਉਹਨਾਂ ਨੇ ਦੱਸਿਆ ਵੀ ਤੀਜਾ ਸੂਆ ਸੂਣਾ ਹੀ ਇਹਨੇ ਹੁਣ।
ਠੀਕ ਆ, ਨਾ ਇਹਨੂੰ ਨਾ ਛੇੜ ਹੁਣ, ਇਹਨੂੰ ਨੱਚ ਲੈਣ ਦੇ ਜਿਵੇਂ ਨੱਚਦਾ, ਕੋਈ ਚੱਕਰ ਨਹੀਂ ਵੇ।
ਹਾਂਜੀ, ਇਹਨੇ ਤੀਜਾ ਸੂਆ ਸੂਣਾ ਹੀ, ਉਹਨਾਂ ਨੇ ਕਿਹਾ ਵੀ ਹਾਂਜੀ ਬਹੁਤ ਜ਼ਿਆਦਾ ਸੀਗਾ ਵੀ ਜਿਵੇਂ ਜਵਾਕ ਮਰਜੀ, ਕੋਈ ਇਹਨੂੰ ਚੱਕਰ ਨਹੀਂ।
ਓਕੇ, ਠੰਡੀ ਬੜੀ ਆ ਹਨਾ, ਹੱਥ ਲਾਈ ਜਾਂਦਾ, ਪੂਛ ਚੱਕੀ ਜਾਂਦੀ ਆ।
ਹਾਂ ਨਹੀਂ ਕੋਈ ਚੱਕਰ ਨਹੀਂ।
ਠੀਕ ਆ,
ਤੇ ਉਹਨਾਂ ਨੇ ਕਿਹਾ ਵੀ ਅਸੀਂ ਦੂਜੇ ਸੂਏ 15 ਤੋਂ ਬਾਹਰ ਚੋਇਆ ਇਹਦੇ ਥੱਲੋਂ, ਤੇ ਚਮੜੀ ਚੁਮੜੀ ਵੇਖ ਇੱਧਰ, ਮੈਂ ਨਾ ਜਮਾ ਕਾਜ ਕਰ ਗਈ।
ਓਕੇ, ਜਮਾਂ ਕਾਗਜ਼ ਵਰਗੀ ਹਨਾ।
ਤੇ ਅਜੇ 10 ਦਿਨ, 10 ਦਿਨ ਨਹੀਂ ਅਜੇ ਸੂੰਦੀ, ਵੇਖੀ ਬਣਦੀ ਵੇਖੀ ਕਿੰਨੀ।
ਤੇ ਬਾਕੀ ਅਜੇ ਦਿਨ ਵੀ ਜੱਟਾ ਕਿੰਨੇ ਪਏ ਆ, ਤੇ ਲੇਵਾ ਵੇਖੋ। ਹਾਂ, ਆਰਾਮ ਨਾਲ ਨਹੀਂ ਸੁੰਦੀ,
ਤੇ ਦੁੱਧ ਐਤਕੀ 16 17 ਮੰਨੋ, ਉਹ ਬਾਕੀ ਅਗਲਾ ਆਪਦੇ ਤੱਕ ਲਾ ਕੇ ਲਿਜਾਵੇ ਵੀ ਕਿੰਨਾ ਦਊਗੀ।
ਕਿੰਨਾ ਚੋਂਦਾ।
ਹਾਂ ਆਪਾਂ ਨੂੰ ਉਹਨਾਂ ਨੇ 15 ਤੋਂ ਬਾਹਰ ਦੂਜੇ ਸੂਏ ਚੋਇਆ ਆਖਿਆ, ਤੇ ਪਰ ਜਿਹੋ ਜਿਹੀ ਮੱਝ ਆ ਤੂੰ ਵੀ ਵੇਖਣ ਡਿਆ ਹੁਣ ਇੱਧਰ ਕਾਜ ਕਰ ਗਈ ਆ, ਦੁੱਧ ਦੇਣਾ ਚਾਹੀਦਾ ਇਹਨੂੰ।
ਹਾਂ, ਸਾਰੇ ਸਰੀਰ ਤੋਂ ਚਮੜੀ ਹੈਲਦੀ ਆ ਹਨਾ।
ਹਾਂ ਥਣ ਥੁਣ ਵੇਖ ਲੱਗਾ, ਮਧਰੀ ਗੋਡੀ ਦੀ ਆ, ਪਿਓਰ ਨੀਲੀ ਚਾਉਂਦੀ।
ਤੇ ਬਾਕੀ ਮਿੱਠੀ, ਪਿਓਰ ਨੀਲੀ ਮਿੱਠੀ ਵਾਲੀ ਆ।
ਹਾਂ
ਤੇ ਬਾਕੀ ਜੱਟਾ ਲੇਵਾ ਦਾ ਅਮਰੀਕਨ ਗਾਂ ਹੀ ਬਣ ਜੂਗੀ ਜਦੋਂ ਤਿਆਰ ਹੋਈ ਹਨਾ।
ਮੈਂ ਨਾ ਪੂਰੀ ਤਿਆਰ ਹੋਊਗੀ, ਪੂਰੀ ਜ਼ਿਆਦੀ। ਵੇ ਵੇਖ ਲਈ।
ਕਿਆ ਬਾਤ ਆ। ਤੇ ਬਾਕੀ ਥਾਣਾ 'ਚ ਵੀ ਦੁੱਧ ਚੰਗਾ ਰੱਖ, ਇਹਨੇ ਦੁੱਧ ਦਿੱਤਾ ਹੋਊਗਾ ਸ਼ਾਹ, ਕੋਈ ਉਹਨਾਂ ਦੀ ਗੱਲ ਕਹਿਣ ਵਾਲੀ ਨਹੀਂ।
ਹਾਂ ਪੂਰਾ ਵੇ ਪੂਛ ਵੇਖ ਕਿੱਡੀ ਪਤਲੀ, ਜਿਵੇਂ ਮਰਜ਼ੀ ਲੈ,
ਹਾਂ, ਭਾਵੇਂ ਉਹਦੇ ਕਹਿਣੋਂ ਇਕੱਠੀ ਕਰ ਲਾ।
ਇਹ ਕੋਈ ਹੱਡੀ ਥੋੜਾ। ਹਾਂ ਬਹੁਤ ਜ਼ਿਆਦਾ ਚੰਗੀ ਆ।
ਬਾਕੀ ਮੈਂ ਦੀ ਅਗਲੀ ਗੋਡੀ ਛੋਟੀ, ਵੇਲ ਚੰਗੀ ਹਨਾ।
ਹਾਂ ਹਾਂਜੀ ਦਿਨ ਲੈ ਜੂਗੀ, 10 ਲੈ ਜੇ, 12 ਲੈ ਜੇ, ਹਫਤਾ ਲੈ ਜੇ, ਇੱਥੇ ਸੂੰਦੀ ਨਹੀਂ ਐਡੀ ਛੇਤੀ, ਬੇਫਿਕਰੀ ਗਰੰਟੀ ਹੋਊਗੀ ਭਾਰ ਦੀ ਆਪਣੀ ਫੁੱਲ।
ਤੇ ਦਿਨ ਲੈ ਜੂਗੀ ਹਜੇ 10 12। ਠੀਕ ਆ। ਤੇ ਬਾਕੀ ਭਾਰ ਪੂਰੇ ਲੋ ਬੇਫਿਕਰੀ। ਠੀਕ ਆ, ਇੱਥੇ ਥਾਣਾ ਆਪਦੇ ਟਿੱਪ ਕੇ ਲੈ ਜੇ, ਭਾਰ ਦੀ ਸਾਡੀ ਗਾਰੰਟੀ।
ਥਣਾਂ ਦੀ ਅਗਲਾ ਉੱਥੋਂ ਆਪਦੀ ਚਿੱਪ ਕੇ ਲੈ ਕੇ ਜਾਵੇ। ਹਾਂ ਭਾਰ ਦੀ ਆਪਣੀ ਗਰੰਟੀ ਆ, ਸੂਣ ਤੋਂ ਪਹਿਲਾਂ ਦੀ ਗਰੰਟੀ ਆ, ਜਦੋਂ ਅਗਲੇ ਘਰੇ ਸੂ ਪਈ ਉਦੋਂ ਬਾਅਦ ਨਹੀਂ ਆਪਣੀ ਗਰੰਟੀ।
ਹਾਂ, ਬਾਕੀ ਯਾਰ 5-4 ਦਿਨ ਦੀ ਗਾਰੰਟੀ ਆ।
ਜਿਹੜੀਆਂ ਗੱਲਾਂ ਆਪਾਂ ਸਹੀ ਕਵਾਂਗੇ, ਕਿਉਂਕਿ ਆਪਾਂ
ਹੁਣ ਕਈ ਵਾਰੀ ਕੋਈ ਗਰਮ ਗਰਮ ਚੀਜ਼ ਪਾ ਦੇਵੇ, ਫਿਰ ਉਹਦੇ 'ਚ ਬੰਦਾ ਕੀ ਕਰੂਗਾ।
ਹਾਂਜੀ ਹਾਂਜੀ ਆਪਾਂ ਕੰਮ ਲੰਮਾ ਸਮਾਂ ਕਰਨ ਵਾਲੇ, ਇਹ ਨਹੀਂ ਕੋਈ ਐਵੇਂ ਕਹਿਦਾ ਕਿਸੇ ਨੂੰ ਹਨਾ। ਭਾਰ ਤੋਂ ਬਾਅਦ ਅਗਲੇ ਦੀ ਜ਼ਿੰਮੇਵਾਰੀ ਆ, ਮਤਲਬ ਸੂਣ ਤੋਂ ਬਾਅਦ।
ਹਾਂ ਹਾਂ, ਵੀ ਜਿਹੜੀ ਗੱਲ ਕਵਾਂਗੇ ਉੱਤੇ ਖਰੇ ਵੀ ਉਤਰਾਂਗੇ।
ਹਾਂ ਉਹ ਤੇ ਖਰੇ, ਜੇ ਉਦੋਂ ਪਹਿਲਾਂ ਅਗਲਾ ਫੋਟੋ ਪਾ ਦੇ ਵੀ ਤੇਰੀ ਮੱਝ ਨੇ ਭਾਰ ਕੱਢਿਆ ਤੇ ਆਪਾਂ ਵਾਪਸ ਮੱਝ ਲਿਆਵਾਂਗੇ, ਆਪਦੇ ਪੈਸੇ ਲੈ ਜੇ।
ਆਪਦੇ ਰੁਪਈਏ ਲੈ ਜੇ ਯਾਰ, ਗੱਲ ਖਤਮ ਹੋਈ ਹਨਾ।
ਹਾਂ ਥਣਾਂ ਦੀ ਆਪਦੀ ਚਿੱਪ ਕੇ ਲੈ ਜੇ, ਬਾਅਦ ਚ ਕਵੇ ਨਾ ਆਪਾਂ ਨੂੰ, ਕਿਉਂਕਿ ਇਹ ਕਿਹੜਾ ਆਪਣੇ ਘਰ ਦੀਆਂ ਵੀ ਚੋਈਆਂ ਸੂਆ, ਆਪਾਂ ਅੱਗੋਂ ਆਪਾਂ ਲੈ ਕੇ ਉਹਨੇ ਅੱਗੋਂ ਐਂ ਆਪਾਂ ਦੇ ਦੇਣੇ ਜਿਵੇਂ ਮਾਲਕ ਕਹਿੰਦਾ।
ਹਾਂ, ਥਣਾ ਦੀ ਆਪਦੀ ਵੇਖੇ। ਹਾਂ ਬਾਈ ਯਾਰ, ਆਪਾਂ ਤਾਂ 2004 ਨਫਾ ਵੇਖਣਾ, ਉਵੇਂ ਆਪਾਂ ਕਿਹੜਾ ਘਰੇ ਤਿਆਰ ਕੀਤੀਆਂ ਰਾਤ ਨੂੰ।
ਹਾਂ ਉਵੇਂ ਆਪਾਂ ਗਾਂਹ ਤੋਰ ਦੇਣੀਆਂ ਕਰਮਾਂ ਵਾਲੀਆਂ, ਇਹ ਤਾਂ ਆਉਂਦੀਆਂ ਜਾਂਦੀਆਂ ਨੇ, ਪਰ ਇੰਨਾ ਹੈਗਾ ਹੀ ਜਿਹੜਾ ਚੋਊਗਾ, ਜਿਹੜਾ ਰੱਖ ਲਈ ਨਾ ਘਰੇ, ਉਹ ਕਹੂਗਾ ਵੀ ਇੱਕ ਚੀਜ਼ ਹੀ ਲਿਆਂਦੀ ਸੀ।
ਹਾਂ, ਚੱਲ ਮਾਲਕ ਕਿਰਪਾ ਕਰੇ, ਜੇ ਕੱਟੀ ਕੁੱਟੀ ਚੰਗੀ ਦੇਗੀ ਫਿਰ ਤਾਂ ਵਾਰੇ ਨਿਆਰੇ ਕਰ ਜੂ।
ਹਾਂ ਬਸ ਉਧਰਲਾ ਤੈਨੂੰ ਏਰੀਆ ਦਾ ਪਤਾ ਹੋਵੇ, ਝੋਟੇ ਵੀ ਚੰਗੇ ਤੇ ਟੀਕੇ ਵੀ ਚੰਗੇ, ਸ਼ੌਂਕ ਆ ਲੋਕਾਂ ਨੂੰ ਉਧਰ ਜ਼ਿਆਦਾ ਆਪਣੇ ਨਾਲੋਂ।
ਹਾਂ, ਨੀਲੀ ਦੇ ਟੌਪ ਦੇ ਮਾਲੀ, ਸ਼ੌਂਕ ਬਹੁਤ ਆ ਬਾਈ, ਚੰਗੀਆਂ ਮਈਆਂ।
ਹਾਂ ਹਾਂਜੀ ਜ਼ਰੂਰ ਜੀ।
ਜੱਗੇ ਤੋਰ ਕਰਾਈਏ ਚੈੱਕ ਇਹਦੀ। ਲਓ ਵੀ ਸੱਜਣੋ, ਇੱਕ ਨੰਬਰ ਤੇ ਤੁਹਾਨੂੰ ਜਿਹੜੀ ਨੀਲੀ ਰਾਵੀ ਦੀ ਮੈਂ ਮੰਨ ਕੇ ਚੱਲੋ ਵੀ ਤੀਜਾ ਸੂਆ, ਤੇ ਬੜਾ ਚੰਗਾ ਦੁੱਧ ਕਰਮ ਵਾਲੀ ਨੇ ਦਿੱਤਾ। ਤੇ ਬਾਕੀ ਦਿੱਤਾ ਹੋਊਗਾ, ਕੋਈ ਐ ਨਹੀਂ ਗੱਲ ਸੱਜਣੋ, ਬਾਕੀ ਤੁਸੀਂ ਆ ਕੇ ਵੇਖੋਗੇ ਤੁਹਾਨੂੰ ਵੀ ਗੈਸ ਕਰਾਊਗੀ ਵੀ ਮੈਂ ਦੁੱਧ ਭਰਿਆ, ਕਿਉਂਕਿ ਦਿਨਾਂ ਦੇ ਹਿਸਾਬ ਨਾਲ ਹਜੇ ਲੇਵਾ ਬਹੁਤ ਸੋਹਣਾ ਸਟਾਰਟ ਕੀਤਾ ਹੋਇਆ। ਨਹੀਂ ਆਮ ਮਈਆਂ ਤਾਂ ਸੱਜਣੋ ਹਜੇ ਮੰਨ ਲਓ ਵੀ ਐਵੇਂ ਮਾੜੀਆਂ ਜਿਹੀਆਂ ਆਈਆਂ ਹੁੰਦੀਆਂ, ਜੇ ਇੰਨੀਆਂ ਕੱਚੀਆਂ ਹੋਣ ਤਾਂ ਇਹ ਆਮ ਮੱਝ ਜਿੰਨਾ ਤਾਂ ਲੇਵਾ ਹੋਣੀ ਬਣਾਈ ਫਿਰਦੀ ਕਿਆ।
ਹਾਂ ਜੇ 10 ਦਿਨ ਕੱਚੀ ਹੋਵੇ ਤਾਂ ਮੜੀ ਜੀ ਆਉਂਦੀ ਹੈ ਜਮਾਂ। ਹਾਂ ਜਿੰਨਾ ਕੁ ਆਮ 12 13 ਕਿਲੋ ਵਾਲੀ ਨਾ, ਉਹਨਾਂ ਤੇ ਲੇਵਾ ਹੋਣਾ ਇਹਦਾ।
ਹਾਂ, ਉਹਨਾਂ ਦਾ ਹੁਣ ਵੀ ਬਣਾਇਆ ਕਰਮ ਵਾਲੀ ਨੇ।
ਹਾਂ
ਨਹੀਂ, ਨਸਲ ਬਹੁਤ, ਸਿੰਗ ਨਿੱਕਾ।
ਹਾਂ ਨਿੱਕੇ ਨਿੱਕੇ ਸਿੰਗ ਦੀ ਆ, ਮਧਰੀ ਗੋਡੀ ਦੀ ਆ, ਨੀਲੀ ਚ ਪੈਂਦੀ ਆ।
ਹਾਂ, ਮਧਰੀ ਗੋਡੀ ਦੀ ਚੰਗੀ ਮੈਂ ਆ ਜੱਟਾ ਤੇਰੀ, ਇਹ ਚੰਗੀ ਆ।
ਹਾਂ ਗਾਂ ਬੱਚੇ ਲੈਣ ਨੂੰ ਚੰਗੀ ਆ।
ਚੱਲ ਕਿਸੇ ਭੈਣ ਭਰਾ ਨੂੰ ਚੰਗੀ ਚੀਜ਼ ਮਿਲੂਗੀ ਤਾਂ ਯਾਰ ਉਹ ਵੀ ਯਾਦ ਕਰੂਗਾ,
ਹਾਂ ਆਪਾਂ ਤਾਂ ਹੀ ਕਹਿੰਦੇ ਆਪਾਂ ਵੀ ਜੇ ਚੰਗੀ ਲਿਆਵਾਂਗੇ ਫੇਰ ਹੀ ਆਪਣੇ ਕੋਲੇ ਕੋਈ ਆਊਗਾ ਹਨਾ।
ਆਊਗਾ। ਤੇ ਸ਼ਾਹ ਇਹਦਾ ਰੇਟ ਕੀ ਕਰ ਦਈਏ?
ਰੇਟ ਤਾਂ ਬਾਈ ਕੁਲਦੀਪ ਵੇਖ, ਜੇ ਤਾਂ ਲੋਕੀ ਜਿਵੇਂ ਮੰਗੀ ਜਾਂਦੇ ਹਨਾ, ਕੋਈ 140 35 ਮੰਗੀ ਜਾਂਦਾ, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਹਾਂ, ਜੱਗੇ ਮੰਗੀ ਜਾਂਦੇ ਫਿਰ ਖੜੀਆਂ ਰਹਿੰਦੀਆਂ ਹਨਾ।
ਹਾਂ, ਖੜੀਆਂ ਰਹਿੰਦੀਆਂ। ਆਪਾਂ ਇਹਦਾ ਮੁੱਲ
ਆਪਾਂ ਤਾਂ ਉਹਦੇ ਕਹਿਣਾ ਪਾਣੀ ਵਗਦਾ ਹੀ ਰੱਖੀਏ, ਆ ਭਾਵੇਂ ਦੇ ਜਾਣ 2 ਰੁਪਈਏ ਕਰਮ ਵਾਲੀਆਂ ਲਿਜਾ ਨਾ ਜਿਉਂਦੀਆਂ ਰਹਿਣ।
ਬਸ ਵਗਦਾ ਹੀ ਵੀ ਤੁਰੀ ਜਾਵੇ ਤੇ ਤੁਰੀ ਜਾਵੇ, ਬਸ ਆਹ ਹੀ ਗੱਲ ਹੈ। ਹਾਂ ਬਸ ਮੁੱਲ ਤਾਂ ਕੁਲਦੀਪ ਵੀਰੇ ਦਾ ਸਵਾ ਕਰ ਦਈਏ।
1.25 ਠੀਕ ਆ, ਕਰਾਉਂਦੀ ਵੀ ਆ ਹਨਾ।
ਹਾਂ ਕਰਾਉਂਦੀ ਵੀ ਆ, ਪਰ ਆਪਾਂ ਹਜੇ ਵੀ ਨਹੀਂ ਇੰਨੇ ਦੀ ਦੇਣੀ, ਹਜੇ ਵੀ ਥੱਲੇ ਦੇਵਾਂਗੇ।
ਹਾਂ ਠੀਕ ਆ,
ਇਹ ਨਾ ਕੋਈ ਆਣ ਕੇ ਇੱਥੇ ਆਖੇ ਵੀ ਇੰਨੇ ਦਾ ਇਹਨੇ ਮੁੱਲ ਵੱਧ ਕੀਤਾ ਇਹਦੇ, ਪਰ ਕਮੈਂਟ ਕਰਕੇ ਅਗਲਾ ਦੱਸਦਾ ਵੀ ਮੁੱਲ ਆਪਾਂ ਜਮਾਂ ਜਾਇਜ਼ ਕਰਾਂਗੇ। ਇਹੋ ਜਿਹੀਆਂ ਮੱਝਾਂ ਤੂੰ ਵੀਡੀਓ ਬਣਾਉਣਾ ਲੋਕੀ ਵੇਂਦੇ ਰਹਿੰਦੇ ਆ।
ਆਹੋ ਵੀ ਇੱਥੇ ਆ ਕੇ ਮੁੜ ਕੇ ਬਾਂਹ ਨਾ ਮਰੋੜੇ ਵੀ ਇੰਨੇ ਦੀ ਦੇ ਦੇ, ਇੰਨੇ ਦੀ ਦੇ ਦੇ।
ਹਾਂ, 1.20 ਦੀ ਮੱਝ ਦੇ ਦਾਂਗੇ ਆਪਾਂ,
1,20,000 ਦੀ ਦੇ ਦਾਂਗੇ ਹਨਾ।
ਉਹਦੇ ਵਿੱਚੋਂ ਵੀ ਜਿਹੜਾ ਭਰਾ ਇੱਥੇ ਆਊਗਾ ਖੁਸ਼ ਕਰਕੇ ਛੋੜ ਕਰਕੇ ਭੇਜਾਂਗੇ ਉਹਨੂੰ।
1.20 ਚੋਂ ਵੀ ਪੂਰਾ ਮਾਨਤਾਨ ਕਰਾਂਗੇ ਆਏ ਦਾ ਭੈਣ ਭਰਾ ਦਾ ਘਰੇ ਵੀ ਚਾਹ ਬਿਸਕੁਟਾਂ ਨਾਲ ਪਿਆਵਾਂਗੇ ਹਨਾ।
ਹਾਂ ਹੁਣ ਇਦੋਂ ਕੋਈ ਬਾਹਲਾ, ਹਾਂ ਬਾਹਲਾ ਨਾ ਕੋਈ ਥੱਲੇ ਨੂੰ ਖਿੱਚ ਤੁਰੀ ਜਾਵੇ, ਪਰ ਜਮਾਂ ਜਾਇਜ਼ ਦਿੱਤੀ ਆ ਮੁੱਲ, ਭਲਾ ਕਰਾਉਣ ਨੂੰ 1.35 40 ਜੋ ਮਰਜੀ, ਪਰ 20 ਦੀ ਮੱਝ ਦੇ ਦਾਂਗੇ, ਉਹਦੇ ਚੋਂ ਛੋੜ ਆਪਦੀ ਮਰਜ਼ੀ ਨਾਲ ਕਰਦਾ।
ਓਕੇ, ਆ ਜੋ ਮਰਜ਼ੀ ਕਰਾ ਲੇ। 1.20 ਦੀ ਓਕੇ, 1.20 ਚੋਂ ਮਾਨਤਾਨ ਕਰ ਦਿਆਂਗੇ ਜਿੰਨਾ ਹੋ ਸਕਿਆ।
ਹਾਂਜੀ, ਜਿੰਨਾ ਹੋ ਸਕੇ ਆਪਦੇ ਹਿਸਾਬ ਨਾਲ ਉਹਨਾਂ ਕਰਦਾ।
ਤੇ ਆਹ ਝੋਟੀ ਕਿਹੜਾ ਸੂਆ ਸ਼ਾ?
ਇਹ ਦੂਜਾ ਸੂਆ ਸੂੰਦੀ ਏ।
ਇਹ ਵੀ ਦਿਨ ਲੈ ਜੂ,
ਹਾਂ ਇਹ ਦਿਨ ਹਜੇ 12-13 ਦਿਨ ਇਹ ਵੀ ਲੈ ਜਾਊਗੀ।
12 ਤੋਂ 13 ਦਿਨ ਹੀ ਲੈ ਜੂਗੀ।
ਬਹੁਤ ਚੰਗਾ ਲੇਵਾ ਥਣ ਇਹਦਾ ਵੀ ਬਹੁਤ।
ਸੂਆ ਦੂਜਾ, ਹਾਂ ਥੱਲਿਓਂ ਬੜੀ ਸਾਫ ਸੂਫ ਹੈ ਵੀ।
ਹਾਂਜੀ ਦੂਜਾ ਸੂਆ ਸੂੰਦੀ ਏ, ਬਹੁਤ ਸਾਫ ਹੈ, ਆਉਣ ਲੱਗ ਪਈ ਇਹ ਵੀ ਬਸ ਆਵੇ।
ਹਾਂ ਨਹੀਂ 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 ਖਿੜੂਗੀ। ਬਾਕੀ ਚਵਾਈ ਬੜੀ ਸੋਹਣੀ ਨਿਕਲੂ ਇਹਦੀ।
ਹਾਂ ਪੂਰੀ ਚੱਲੂ। ਹਾਂ ਬਹੁਤ ਸੋਹਣੀ ਚਵਾਪ ਪਾਸ ਕੀਤੀ ਆ, ਬਹੁਤ ਸੋਹਣਾ।
ਹਾਂ ਥਣ ਬਾਹਲਾ ਚੰਗਾ ਲੱਗਾ। ਇਹ ਕੀ ਕਹਿੰਦੇ ਦੁੱਧ ਆ ਗਈ, ਇਹ ਵੀ ਅੱਖਾਂ ਬਿੱਲੀਆਂ ਦੀ।
ਹਾਂ ਇਹ ਵੀ ਨੀਲੀ ਜੋ ਵੀ ਉਧਰੋਂ ਹੀ ਲਈ ਆ, ਉੱਥੋਂ ਹੀ ਲਈ ਆ।
ਇਹ ਉਧਰੋਂ ਹੀ ਉਹ ਉਧਰਲੇ ਪਸ਼ੂ ਅੱਖਾਂ ਚਿੱਟੀਆਂ ਦੀ ਆ ਜ਼ਿਆਦਾਤਰ ਹਨਾ।
ਹਾਂ ਅੱਖਾਂ ਚਿੱਟੀਆਂ ਦੇ ਵੀ ਬੱਚੇ ਬੁੱਚੇ ਨੀਲੀ ਨੂਲੀ ਦੇ ਐ ਦੇਈ ਜਾਂਦੇ।
ਤੇ ਬਾਕੀ ਥਣਾ ਥੁਣਾ ਲਓ ਤੂੰ ਟਿੱਪੀ ਓਕੇ ਜਮਾ, ਭਾਰ ਪੂਰਾ ਲਓ ਬੇਫਿਕਰੀ।
ਹਾਂ ਆਪਾਂ ਜਮਾ ਓਕੇ ਓਕੇ ਜਮਾ, ਭਾਰ ਦੇ ਬੇਫਿਕਰ ਹੋ ਜਾਏਗਾ।
ਕੀ ਕਹਿੰਦੇ ਦੁੱਧ ਚੋਇਆ ਦਾ?
ਦੁੱਧ ਪਹਿਲਾਂ ਥੱਲੋਂ ਕਹਿੰਦੇ 12 ਕਿਲੋ ਚੋਇਆ।
ਕੱਢੀ ਬਾਹਰ ਇਹਨੂੰ ਵੀ ਕਰਾ ਦੇ ਤੋਰ ਚੱਕ। ਤੇ ਆਹ ਤਾਂ ਸੱਜਣੋਂ ਫਿਰ ਜਿਵੇਂ ਕਹਿੰਦੇ ਨਾ ਮੈਂ ਹੀ ਆ, ਘਰੇ ਰੱਖਣ ਵਾਲੀ ਚੀਜ਼ ਆ ਇੱਕ ਨੰਬਰ ਤੇ ਜਿਹੜੀ ਤੁਹਾਨੂੰ ਵਿਖਾਈ। ਤੇ ਆਹ ਆ ਗਈ ਦੂਜਾ ਸੂਆ ਝੋਟੀ। ਮਾਲਕਾਂ ਨੇ ਚੰਗਾ ਦੁੱਧ ਚੋਇਆ, ਬਾਕੀ ਤੁਹਾਡੀ ਸੇਵਾ ਤੇ ਆ, ਹਜੇ ਬਣੂਗੀ ਪੂਰੀ ਚੰਗੀ।
ਹਾਂ ਪੂਰੀ ਹਜੇ 12-13 ਦਿਨ ਨਹੀਂ ਸੂੰਦੀ।
ਹਾਂ ਤੇ ਬਾਕੀ ਯਾਰ ਨਾ ਏਰੀਆ ਚੰਗਾ ਦੁੱਧ ਦੇ ਹੀ ਦਿੰਦੀਆਂ ਇਹ।
ਹਾਂ ਉਧਰਲੀਆਂ ਦੁੱਧ ਦਿੰਦੀਆਂ ਦਿੰਦੀਆਂ
ਹਾਂ ਵੇਖੋ ਸੱਜਣੋ ਕਿਆ ਬਾਤ ਆ। ਤੇ ਬਾਕੀ ਜੱਗੇ ਚਾਰੂ ਬਹੁਤ ਆ ਝੋਟੀ ਹਨਾ।
ਬਹੁਤ ਜ਼ਿਆਦਾ। ਵੇਖ ਗੋਲ ਮਟੋਲ ਪਈ ਨਾ ਸਾਰੀ, ਆ ਵੇਲਾ ਖੁਰਲੀ ਜਿਹੀ ਵਿਹਲੀ ਕਰੀ ਤੁਰੀ ਆਉਂਦੀ ਹੈ।
ਹਾਂ ਐਵੇਂ ਹੀ ਆ, ਜਿਹੜਾ ਚਾਰੂ ਪਸ਼ੂ ਉਹ ਦੁੱਧ ਦੇ ਹੀ ਜਾਂਦਾ ਸ਼ਾਹ।
ਹਾਂ
ਬਾਕੀ ਥਣ ਬਾਹਲਾ ਕੰਮ ਦਾ ਲੱਗਾ ਕੱਟੀ ਨੂੰ।
ਬਹੁਤ ਸੋਹਣਾ ਵੀ ਸੀਲ ਇਹ ਵੀ ਬੜੀ ਲੈ ਇਧਰੇ
ਹਾਂ ਇਧਰ ਨਾ ਇਧਰਲੇ ਪਸ਼ੂ ਤਕਰੀਬਨ ਇਹ ਵੀ ਵੱਡਾ ਗੌਣ ਇਹਨਾਂ ਚ ਸੀਲ ਹੈਗੇ ਆ।
ਗੁਣ ਬਹੁਤ ਜ਼ਿਆਦਾ, ਜਾਂ ਭਲੇ ਪਹਾੜੇ ਤੇ ਲਾ ਲਾ ਇਹਨਾਂ ਨੂੰ, ਕੋਈ ਬੱਚੇ ਬੁੱਚੇ ਦਾ ਨਹੀਂ ਡਰ ਹੈਗਾ।
ਹਾਂ ਇਹਨਾਂ ਨੂੰ ਨਹੀਂ ਹੁੰਦਾ, ਵਾਕਈ ਇਹ ਗੱਲ ਸਹੀ ਆ।
ਹਾਂ
ਤੇ ਇਹ ਸ਼ਾਹ ਜੀ ਕਿੰਨੇ ਦੀ ਦੇ ਦਈਏ?
ਮੁੱਲ ਕਰਾਉਣ ਨੂੰ ਦਿੰਦਾ ਭਲਾ ਲੱਖ ਕਰ ਦਈਏ, 95 ਕਰ ਦਈਏ, 90 ਦੀ ਦਵਾਂਗੇ ਆਪਾਂ।
ਠੀਕ ਆ, 90,000 ਦੀ।
ਹਾਂ ਉਹਦੇ ਚੋਂ ਛੋੜ ਕਰਾਂਗੇ ਆਪਦੀ ਮਰਜ਼ੀ ਨਾਲ।
ਉਹਦੇ ਚੋਂ ਪਿਆਰ ਮੁਹੱਬਤ ਮਾੜਾ ਮੋਟੀ ਹੋਊਗਾ, ਕਿਉਂਕਿ ਬਾਹਲਾ ਚੱਕਰ ਵਾਲੇ ਚ ਪੈਣ ਵਾਲਾ ਫੋਨ ਨਾ ਲਾਵੇ, ਕਿਉਂਕਿ ਝੋਟੀ ਚੰਗੀ ਆ।
ਹਾਂ ਬਸ ਥੋੜਾ ਘਣਾ ਹੀ ਬਾਹਲਾ ਨਾ ਨਾ ਬਾਹਲਾ ਵਾਲਾ ਨਾ ਲਾਵੇ, ਬਹੁਤ ਜ਼ਿਆਦਾ ਚੰਗੀ, ਤੈਨੂੰ ਵੀ ਪਤਾ ਜਮਾਂ ਜਾਇਜ਼ ਰੇਟ ਆ ਆਪਣੇ, ਇਹੋ ਜਿਹੀ ਗੱਲ ਨਹੀਂ ਕੋਈ ਬਾਹਰ ਜਾ ਤੁਰਨ ਫਿਰਨ ਤੇ ਅਗਲੇ ਇਹੋ ਜਿਹੀਆਂ ਦਾ ਸਵਾ ਸਵਾ ਕਰੀ ਜਾਂਦੇ।
90,000 ਦੀ। ਹਾਂ ਨਹੀਂ ਨਹੀਂ ਓਕੇ, ਕੱਦ ਵੀ ਬਹੁਤ ਚੰਗਾ ਝੋਟੀ ਦਾ, ਐਵੇਂ ਗੱਲ ਆ। 90,000 ਚ ਸੱਜਣੋਂ ਪਿਆਰ ਮੁਹੱਬਤ।
ਹਾਂਜੀ
ਤੇ ਆ ਵੀ ਇੱਕ ਝੋਟੀ ਆਪਣੀ, ਇਹ ਕਿਹੜਾ ਸੂਆ?
ਇਹ ਤੀਜਾ ਸੂਆ ਸੂੰਦੀ।
ਅੱਛਾ ਵੇਖਣ ਨੂੰ ਤਾਂ ਲੱਗਦੀ ਛੋਟੀ।
ਨਹੀਂ ਇਹ ਵੀ ਦੂਜਾ ਹੀ ਸੂੰਦੀ, ਸੌਰੀ। ਹਾਂ ਦੂਜਾ ਹੀ ਸੂੰਦੀ ਹੈ।
ਹਾਂ ਦੂਜਾ ਸੁੰਦੀ ਹੋਊਗੀ ਹਨਾ।
ਹਾਂ ਹਾਂ
ਠੀਕ ਆ, ਦੇਣੇ ਵੀ ਲੈ ਜੂ।
ਹਾਂ ਦਿਨ ਇਹ ਵੀ ਇਹ ਹਫ਼ਤਾ ਕੁ ਲੈਂਦੀ ਬਾਈ, ਇੱਕੋ ਹੀ ਦਿਨ ਦੇ ਲੈਂਦੀਆਂ।
ਇਹ ਸਾਰੀਆਂ ਸੇਮ ਜੇ ਦਿਨ ਲੈਂਦੀਆਂ ਹੀ ਲਈਆਂ ਤੂੰ ਹਨਾ।
ਹਫਤੇ ਤੋਂ 10 ਦਿਨ ਇਹ ਵੀ ਲੈ ਜੂ।
ਬਾ ਇਹ ਹਾਂ ਇੰਨੇ ਕੁ ਦਿਨ ਇਹ ਵੀ ਲੈਂਦੀ। ਬਹੁਤ ਸੋਹਣੀ ਵੇ, ਬਟਨ ਬਟਨ ਲੱਗੇ ਇਹਦੇ, ਇਧਰ ਬਟਨ ਬਟਨ ਲੱਗੇ, ਬਹੁਤ ਸੋਹਣਾ ਲੇਵਾ ਇਹਦਾ ਵੇ।
ਝੋਟੀ ਇਹ ਵੀ ਚੰਗੀ ਆ ਯਾਰ, ਹਨਾ? ਨਹੀਂ ਬਾਕੀ ਝੋਟੀ ਇਹ ਵੀ ਤੇਰੀ ਚੰਗੀ ਆ, ਕੱਦ ਲਿਓ ਵੀ।
ਵੇ ਕੱਦ ਕਾਠ ਕਿੱਥੇ ਪਿਆ ਇਹਦਾ, ਕਾਲੀ ਸ਼ਾਹ ਹੈ।
ਹਾਂ, ਤੇ ਬਾਕੀ ਮੰਡ ਦੀ ਆ।
ਇਹ ਵੀ ਉਧਰ ਦੀ ਆ, ਆਪਾਂ ਜਾਂਦੇ ਹੀ ਉਧਰ ਇਲਾਕੇ ਦਾ ਦੁੱਧ ਦਿੰਦੀਆਂ ਪੂਰੇ ਆ।
ਹਾਂ, ਨੰਬਰ ਲੱਗਾ ਹਨਾ।
ਮੇਰੇ ਕੋਲ ਘਰੇ ਵੀ ਰੱਖੀਆਂ ਉਧਰ ਇਲਾਕੇ ਦੀਆਂ ਸਾਰੀਆਂ,
ਹਾਂ, ਉਹ ਉਧਰ ਜੱਗੇ ਪਤਾ ਕੀ ਦਾਣਾ ਘੱਟ ਪਾਉਂਦੇ, ਜਦੋਂ ਇੱਧਰ ਆ ਜਾਂਦੀਆਂ ਉਦੋਂ ਦਾਣਾ ਵੱਧ ਪਾਉਣੇ ਆਪਾਂ ਤੇ ਦੁੱਧ ਜ਼ਿਆਦਾ ਦਿੰਦੀਆਂ।
ਦੁੱਧ ਜ਼ਿਆਦਾ ਦਿੰਦੀਆਂ। ਹਾਂ ਵਾਹ ਗੱਲ ਆ,
ਠੀਕ ਆ, ਥਣਾ ਥੁਣਾ ਨਾਲੋਂ ਬੇਫਿਕਰੀ।
ਜਮਾਂ ਬੇਫਿਕਰੀ, ਭਾਰ ਦੀ ਫੁੱਲ ਗਰੰਟੀ।
ਓਕੇ, ਕੱਢ ਦੇ ਵੀ ਬਾਹਰ। ਲਓ ਵੀ ਸੱਜਣੋ।
ਜਿਹੜਾ ਨੁਕਸ ਹੋਊਗਾ ਆਪਾਂ ਦੱਸ ਕੇ ਦਵਾਂਗੇ ਵੀ ਆਹ ਕੁਛ ਹੈਗਾ ਤੇ ਹੈਗਾ।
ਨਹੀਂ ਨਹੀਂ, ਧੰਨਵਾਦ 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 ਧੰਨਵਾਦ।
ਇਹਦੇ 'ਚ ਕਿਹੜੀ
ਮੰਡ ਦੀ ਮੈਂ ਆ ਸੱਜਣੋ, ਬੜੀਆਂ ਚੰਗੀਆਂ ਮਈਆਂ। ਵੇਖਿਓ ਕੱਦ ਕਾਠ ਸਿੰਗਲ ਹੱਡੀ ਦੀ, ਵੱਡੇ ਢਾਂਚੇ ਦੀ ਆ। ਥਣ ਬੜਾ ਕੰਮ ਦਾ ਲੱਗਾ ਜੇ, ਤੇ ਬਾਕੀ ਦਿਨ 10 ਜ਼ਰੂਰ ਲੈ ਜੂਗੀ ਤੇ ਇੰਨੀ ਬਣੂਗੀ, ਬਹੁਤ ਚੰਗੀ ਬਣੂਗੀ ਥੱਲਿਓਂ ਇਹ ਵੀ।
ਹਾਂ ਦਿਨ ਲੈ।
ਚਵਾਈ ਤੇ ਇਹਦੀ ਵੀ ਨਿਕਲੂ ਮੋਟੀ ਮੋਟੀ ਉਂਗਲ ਵਰਗੀ।
ਮੈਂ ਨਾ ਯਾਰ ਐ ਨਜ਼ਾਰਾ ਆਇਆ ਜਦੋਂ ਪਾਸ ਕੀਤੀ ਆ, ਪੂਰੀ ਭਰਾ ਕੇ ਲਈ।
ਹਾਂ, ਥਣ ਬੜਾ ਚੰਗਾ ਇਹਦਾ ਵੀ।
ਹਾਂ ਬਹੁਤ ਸੋਹਣਾ।
ਓਕੇ, ਲਓ ਵੀ ਸੱਜਣੋ, ਤੇ ਚਾਰੂ ਇਹ ਤਾਂ ਹੋਣੀ ਹੋਣੀ ਕਿਉਂਕਿ ਮੰਡ ਦੀ ਮੈਂ ਆ।
ਇਹ ਸਾਰੀਆਂ ਚਾਰੂ ਇਧਰ ਵੇਖ ਲੈ, ਇਹ ਵੀ ਐ ਪਈ ਵੀ ਨਹੀਂ ਦਿੰਦੀ।
ਹਾਂ ਵਾਕਿਆ ਹੀ ਇਹਨਾਂ ਨੂੰ ਨਹੀਂ ਉਹ ਭਰਾ ਹੁੰਦਾ ਜਿੱਥੇ ਮਰਜ਼ੀ ਬੰਨ ਦੇਣ ਜਾ ਕੇ ਹਨਾ।
ਨਾ ਨਾ ਨਾ, ਇਹਨਾਂ ਨੂੰ ਕੋਈ ਚੱਕਰ ਨਹੀਂ। ਇਹਨਾਂ ਨੇ ਇੱਕ ਵਾਰੀ ਰੈਂਕ ਹੀ ਨਹੀਂ ਵੇਖਿਆ ਮਗਰਲੇ ਘਰ ਦਾ, ਆਉਂਦੀਆਂ ਨੇ ਬਾ ਖੁਰਲੀ ਮੂੰਹ ਸੱਟ ਲਏ ਇਹਨਾਂ ਨੇ।
ਘਰੋਂ ਰਹਿੰਦੀਆਂ ਹੀ ਬਾਹਰ ਆ ਵਿਚਾਰੀਆਂ।
ਹਾਂ
ਇਹਦਾ ਰੇਟ ਸ਼ਾਹ ਜੀ?
ਇਹਦਾ ਵੀ ਇਹੋ ਐਡੀ ਝੋਟੀ ਦਾ ਤਾਂ ਭਲਾ ਸਵਾ ਕਰ ਲੈ, 30 ਕਰ ਲੈ, ਇੱਕ 15 ਦੀ ਦੇ ਦਾਂਗੇ ਆਪਾਂ, ਉਹਦੇ ਚੋਂ ਮਾਨ ਤਾਨ ਕਰ ਦਾਂਗੇ 15,000 ਦੀ।
ਹਾਂਜੀ, 1,15,000 ਦੀ। ਹੋਰ ਕਰ ਦਈਏ ਮਾਨ ਤਨ, 10 ਦਿਨ ਪੱਠੇ ਪਾਉਣੇ ਕਿਸੇ ਨੇ।
2000 ਹੋਰ ਕਰ ਦਈਏ,
ਆਹ ਤਾਂ ਤੇਰੀ ਜਮਾਂ ਜਾਇਜ਼ ਆ।
2000 ਰੁਪਇਆ ਹੋਰ ਕਰ ਦਈਏ। ਹਾਂ ਤੇ ਨਾ 12 ਦੀ, ਇੱਕ 12 ਦੀ ਦੇ ਦਾਂਗੇ।
1,12,000 ਦੀ ਹਾਂ ਨਾ ਦੇ ਦਿਆਂਗੇ ਝੋਟੀ ਘਰ ਦੇ ਪਿੱਛੋਂ ਆਉਣੀ।
ਹਾਂ ਦੇਣੀ ਆ ਬਸ ਇੰਨੇ ਦੀ। ਹਾਂ ਵੇ ਸਫਾਈ ਵੇ ਵੀਰੇ ਕਿੰਨੀ ਥੱਲੋਂ ਵੇ, ਬਟਨ ਬੁਟਨ ਲੱਗੇ ਕੱਟੀ ਦੇ।
ਹਾਂ ਨਹੀਂ, ਕੱਟੀ ਪੂਰੀ ਚੰਗੀ ਆ, ਕੱਦ ਲਿਓ ਵੇਖ ਲਓ।
ਹਾਂ
ਬਾਕੀ ਯਾਰ ਗਾਂ ਵੀ ਪੈਸੇ ਲੱਗ ਕੇ ਆਈਆਂ, ਰੌਲਾ ਇਹ ਵੀ ਆ ਕਿਉਂਕਿ ਘਰ ਵਾਲਾ ਤਾਂ ਇਹ ਜੀ ਦਾ ਡੇਢ ਮੰਗ ਕੇ ਪਾਸੇ ਹੋ ਜਾਂਦਾ ਤੇ ਗੱਲ ਵੀ ਨਹੀਂ ਸੁਣਦੇ।
ਪੈਸੇ ਲੱਗ ਕੇ ਆਈਆਂ। ਹਾਂ ਬਸ ਆਪਣੇ ਕਿਹੜਾ ਘਰ ਦੀਆਂ, ਬਸ ਆਹ ਗੱਲ ਆ, ਅੰਦਰ ਵੜ ਜਾਂਦੇ ਆ।
ਆਪਾਂ ਗਾਹਕ ਡੀਕਦੇ ਆ, ਉਹ ਤਾਂ ਕਹਿੰਦੇ ਤੂੰ ਜਾ ਤੇ ਮਗਰ ਖੜਾ ਲੈਣ ਵਾਲਾ।
ਹਾਂਜੀ ਮਗਰ ਖੜਾ, ਸਹੀ ਗੱਲ ਵੀ ਇਹ ਸਹੀ ਆ।
ਹਾਂ, ਘਰਾਂ ਚੋਂ ਫੜ ਲੈਂਦੇ ਆਪਣੇ ਭੈਣਾਂ ਭਰਾ ਵੀ, ਗਲਤ ਆ ਏ ਜੱਗੇ, ਕਿਉਂਕਿ ਜੇ ਤੂੰ ਨਹੀਂ ਨਾ ਐਵੇਂ ਗੱਲ ਏ ਚੱਲੀ ਜਾਣਾ।
ਹਾਂਜੀ ਹਾਂਜੀ ਬਸ ਆਹੀ, ਚਲੋ ਕੰਮ ਐ ਚੱਲੀ ਜਾਣਾ, ਸਾਰਾ ਕੁਛ ਹੋਈ ਜਾਣਾ।
ਬਾਕੀ ਜਿਹੜੀ ਚੀਜ਼ ਕਰਮਾਂ ਚੋਂ ਮਹਾਰਾਜ ਨੇ ਦੇ ਹੀ ਦੇਣੀ ਹੈ।
ਹਾਂਜੀ ਹਾਂਜੀ
ਕਰਦੀ ਹਾਂ ਪਿੱਛੋਂ ਇਹਨੂੰ। ਹਾਂ, ਤੋਰ ਦੇ ਤੋਰ ਦੇ।
ਆਪਾਂ ਤੋਰ ਦਿੰਦੇ ਇੱਕ ਵਾਰੀ ਹੋਰ।
ਲਓ ਵੀ ਸੱਜਣੋ, ਆਹ ਮੈਂ ਦੀ ਤੋਰਾ ਤੁਹਾਨੂੰ ਫੇਰ ਚੈੱਕ ਕਰਾਉਣੇ ਆ, ਵੇਖਿਓ। ਤੇ ਬਾਕੀ ਤੁਹਾਨੂੰ ਸ਼ਾਰਟ ਵੀਡੀਓ ਵੀ ਜ਼ਰੂਰ ਵਿਖਾਵਾਂਗੇ ਤੋਰ ਤਾਰ ਕੇ ਦੀ, ਕਰਮਾਂ ਵਾਲੀ ਦੀ, ਪੂਰੀ ਚੰਗੇ ਦੁੱਧ ਵਾਲੀ।
ਉਹ ਸੋਹਣੀ ਸੀਲ ਬੜੀ, ਲੈ ਇੱਥੇ ਖਿਲਾਰ ਲੈ, ਲੈ ਜਿਵੇਂ ਮਰਜ਼ੀ ਲੈ ਖੜਾ ਰਹਿ।
ਤੇ ਹਾਂ ਨਹੀਂ ਨਹੀਂ, ਜਿਵੇਂ ਆਪਣਾ ਛੋਟੂ ਲਾਈ ਜਾਂਦੇ ਹੱਥ ਤੇ ਪੂਛ ਚੱਕ ਲਈ ਇਹਨੇ ਹਨਾ।
ਆਹ ਵੇਖ ਉਹਨੂੰ ਕੋਈ ਚੱਕਰ ਨਹੀਂ, ਇਹਨੂੰ ਇੱਥੇ ਪੂਛ ਚੱਕ ਲੂਗੀ, ਲੈ ਇਹਨੇ ਇੱਥੇ ਖੜ ਜਾਣਾ।
ਨਹੀਂ ਵਾਕਿਆ ਹਾਂ, ਨਹੀਂ ਮਈਆਂ ਚੰਗੀਆਂ ਇੱਧਰ ਦੀਆਂ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਇਹਨਾਂ ਤੇ।
ਬਸ ਲੈ ਆ ਵੇ ਲੈ, ਐ ਖੜ ਗਈ ਨਾ ਚੁੱਪ ਕਰਕੇ। ਸੀਲ ਬਹੁਤ ਜ਼ਿਆਦਾ, ਇਹ ਨੀਲੀ ਦਾ ਖਾਸੀਅਤ ਹੀ ਇਹ ਆ ਵੀ ਇਹਨੇ ਸੀਲ ਹੀ ਪਣ ਵਾਲਾ ਇਹਦੇ ਚ।
ਹਾਂ, ਸੀਲੀਆਂ ਬਾਲੀਆਂ।
ਹਾਂ।
ਚੱਲ ਪੁੱਤ ਚੱਲ। ਵੇਖੋ ਸੱਜਣੋ, ਤੇ ਬਾਕੀ ਇਹਦੇ ਕਰਮ ਵਾਲੀ ਨੇ ਦੁੱਧ ਭਰਨਾ ਹੀ ਭਰਨਾ, ਬੇਫਿਕਰ ਹੋ ਜਿਓ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।